1 ਕਿਲੋ ਫੀਮ ਸਮੇਤ ਇੱਕ ਦੋਸ਼ੀ ਨੂੰ ਸਿਟੀ ਪੁਲਿਸ ਨੇ ਕੀਤਾ ਗ੍ਰਿਫਤਾਰ ਪ੍ਰੈਸ ਨੂੰ ਜਾਣਕਾਰੀ ਦਿੰਦੇ ਆ ਇੰਸਪੈਕਟਰ ਕਿਰਪਾਲ ਸਿੰਘ ਐਸਐਚਓ ਥਾਣਾ ਸਦਰ ਰਾਜਪੁਰਾ ਨੇ ਦੱਸਿਆ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਸੰਬੰਧੀ ਸ਼੍ਰੀ ਵਰुण ਸ਼ਰਮਾ ਐਸਐਸਪੀ ਸਾਈ ਪਟਿਆਲਾ ਦੇ ਸ਼੍ਰੀ ਗੁਰਬੰਦ ਸਿੰਘ ਬੈਂਸ ਐਸਐਸਪੀ ਇਨਵੈਸਟੀਗੇਸ਼ਨ ਪਟਿਆਲਾ ਵੱਲੋਂ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਲਈ ਚਲਾਈ ਮੁਹਿੰਮ ਦੇ ਤਹਿਤ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਉਹਨਾਂ ਹੋਰ ਕੀ ਦੱਸਿਆ ਤੁਸੀਂ ਵੀ ਸੁਣੋ ਹਾਂਜੀ ਹਾਂਜੀ ਸਰ ਸਰ ਕੀ ਕਹਿਣਾ ਹੈ ਅੱਜ ਜੁਆਇਨ ਤੌਰ ਤੇ ਕੀ ਹੈ ਤਿਹਾਰਾਂ ਦੇ ਮੰंदे ਨਜ਼ਰ ਸਾਡੇ ਐਸਐਸਪੀ ਸਾਹ ਪਟਿਆਲਾ ਸ਼੍ਰੀ ਬਰਤਨ ਸ਼ਰਮਾ ਆਈਪੀਐਸ ਅਤੇ ਐਸਪੀ ਇਨਵੈਸਟੀਗੇਸ਼ਨ ਸਰਦਾਰ ਗੁਰਵੰਤ ਸਿੰਘ ਬੈਂਸ ਤੇ ਡੀਐਸਪੀ ਰਾਜਪੁਰਾ ਦੀਆਂ ਹਦਾਇਤਾਂ ਮੁਤਾਬਕ ਅਸੀਂ ਰੋ Delhi ਦੀ ਰੁਟੀਨ ਦੀ ਨਾਕਾਬੰਦੀ ਕੀਤੀ ਹੋਈ ਸੀ ਨਾਕਾਬੰਦੀ ਦੌਰਾਨ ਸਾਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਵਿਅਕਤੀ ਜਿਹਦਾ ਨਾਮ ਇਕਬਾਲ ਖਾਨ ਜਿਹੜਾ ਕਿ ਇਹ ਯੂਪੀ ਦਾ ਰਹਿਣ ਵਾਲਾ ਉਤਰਾਖੰਡ ਦਾ ਇਹਨੂੰ ਸ਼ੱਕ ਦੇ ਆਧਾਰ ਤੇ ਚੈੱਕ ਕੀਤਾ ਚੈਕਿੰਗ ਦੌਰਾਨ ਇਹਦੇ ਕੋਲੋਂ ਸਾਨੂੰ 1 ਕਿਲੋ ਜਿਹੜੀ ਆਫੀਮ ਜਿਹੜੀ ਉਹ ਬਰਾਮਦ ਹੋਈ ਹੈ ਅਸੀਂ ਕੱਲ ਇਹਦੇ ਤੇ ਐਫ ਆਰ ਨੰਬਰ 100 59 18 6285 ਪਰਚਾ ਦਰਜ ਕਰਕੇ ਮਾਨਯੋਗ ਅਦਾਲਤ ਤੋਂ ਇੱਕ ਦਿਨ ਦਾ ਜਿਹੜਾ ਉਹ ਪੁਲਿਸ ਰਮਾਂਡ ਹਾਸਲ ਕੀਤਾ ਹੈ ਸਰ ਇਹ ਕਿਤੋਂ ਪੜਿਆ ਗਿਆ ਜੀ ਕਿੰਨੀ ਮਾਤਰਾ ਚਾਹੀਦੀ ਇਹ ਕੱਲ ਸਾਡੇ ਏਐਸਏ ਜਿਹੜੇ ਪਰਮਜੀਤ ਸਿੰਘ ਉਹਨਾਂ ਨੇ ਜਿਹੜੀ ਰਾਧਾ ਸਵਾਮੀ ਸਰਾਂਦ ਰੋਡ ਉਹਦੇ ਸਾਹਮਣੇ ਨਾਕਾ ਬੰਦੀ ਕੀਤੀ ਹੋਈ ਸੀ ਇਹ ਵਿਅਕਤੀ ਬਾਹਰੋਂ ਕਿਸੇ ਜਿੱਦਾਂ ਟੈਂਪੂ ਜਾਂ ਕੋਈ ਬੱਸ ਵਗੈਰਾ ਚ ਆ ਰਿਹਾ ਸੀਗਾ ਜਿਹੜਾ ਨਾਕਾ ਦੇਖ ਕੇ ਥੋੜਾ ਜਿਹਾ ਪੇਸ਼ਾ ਉੱਤਰ ਗਿਆ ਜਿਹਨੂੰ ਸਾਡੇ ਮੁਲਾਜ਼ਮਾਂ ਨੇ ਬੜੇ ਵਧੀਆ ਤਰੀਕੇ ਨਾਲ ਮੁਸਤੈਦੀ ਨਾਲ ਫੜ ਕੇ ਇਹਦੀ ਤਲਾਸ਼ੀ ਲਈ ਤਾਂ ਸਾਨੂੰ ਇਹ ਬਰਾਮਦਗੀ ਆ ਜਿਹੜੀ ਉਹ ਕੋਈ ਚ ਇਸ ਤੋਂ ਪਹਿਲਾਂ ਕਿੰਨਾ ਮਾਮਲਾ ਦਰਜ ਨਹੀਂ ਸੋ ਪਹਿਲਾਂ ਇਹ ਤੇ ਕੋਈ ਮਾਮਲਾ ਦਰਜ ਨਹੀਂ ਹੈਗਾ ਪਰ ਅਸੀਂ ਫੇਰ ਵੀ ਇਨਵੈਸਟੀਗੇਸ਼ਨ ਕਰਾਂਗੇ ਇਹਦੇ ਬੈਕਵਰਡ ਅਤੇ ਫਾਰਵਰਡ ਜਿਹੜੇ ਜਿੰਨੇ ਵੀ ਲਿੰਕ ਨੇ ਇਹ ਕਿੱਥੋਂ ਲੈ ਕੇ ਆਇਆ ਤੇ ਕਿਹਨੂੰ ਵੇਚਣੀ ਸੀ ਉਹ ਵੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਆ ਜਾਊਗਾ ਠੀਕ ਠੀਕ